ਸਤਿ ਸ਼੍ਰੀ ਅਕਾਲ, ਮੈਂ ਸੁਖਮਨ Rkaan Fashion Designer Bareta ਤੋਂ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ video ਨਵੇਂ ਸੂਟ ਦੇ ਨਾਲ ਲੈ ਕੇ ਆਏ ਹਾਂ। ਨਵੇਂ ਸੂਟ ਦੇ ਨਾਲ ਅਸੀਂ ਜਿਹੜਾ ਇਹ video ਲੈ ਕੇ ਆਏ ਹਾਂ, ਇਹ kdhai wala suit ਹੈ। ਦੇਖੋ, ਇਹ ਦੇਖੋ ਪਰਪਲ ਜਿਹੇ ਕਲਰ 'ਚ, ਲਾਈਟ ਜਾਂ ਪਰਪਲ ਜਿਹਾ ਕਲਰ ਹੈ ਜਮਾਂ। ਇਹ ਤੇ ਅਸੀਂ ਬਲੈਕ ਕਲਰ ਦਾ ਧਾਗਾ ਜਿਹੜਾ ਯੂਜ਼ ਕੀਤਾ ਹੋਇਆ ਹੈ। ਬਲੈਕ ਕਲਰ ਦੇ ਧਾਗੇ ਨਾਲ ਜਿਹੜੀ ਕਢਾਈ ਇਹਦੀ ਕੀਤੀ ਹੋਈ ਹੈ। ਇਹਦਾ ਅਸੀਂ ਗਲਾ ਕੀਤਾ ਹੋਇਆ ਹੈ, ਉੱਪਰ ਗੋਲ ਗਲਾ ਕਰਕੇ ਇਸ ਤਰ੍ਹਾਂ ਡਿਜ਼ਾਈਨ ਹੈ ਜਿਹੜਾ ਕੀਤਾ ਹੋਇਆ। ਤੁਸੀਂ instagram ਤੇ ਇਹ ਡਿਜ਼ਾਈਨ ਹੈ ਜਿਹੜਾ ਬਹੁਤ ਜ਼ਿਆਦਾ ਦੇਖਿਆ ਹੋਣਾ। instagram ਤੇ ਇਹ ਇਸ ਡਿਜ਼ਾਈਨ ਦੀਆਂ ਜਿਹੜੀਆਂ ਵੀਡੀਓਜ਼ ਨੇ ਬਹੁਤ ਜ਼ਿਆਦਾ viral ਹੋ ਰਹੀਆਂ ਨੇ। ਤੁਸੀਂ ਇਹ ਡਿਜ਼ਾਈਨ instagram ਤੇ ਮੇਰੀਆਂ ਭੈਣਾਂ ਨੇ ਦੇਖਿਆ ਹੋਣਾ। ਇਹਦਾ ਅਸੀਂ ਇਹ ਗਲਾ ਕੀਤਾ ਹੋਇਆ ਹੈ, ਇਹ ਅਸੀਂ ਇਹਦਾ ਘੇਰਾ ਕੀਤਾ ਹੋਇਆ। ਦੇਖੋ, ਇਸ ਤਰੀਕੇ ਨਾਲ ਇਹਦਾ ਇਹ ਅਸੀਂ ਘੇਰਾ ਕੀਤਾ ਹੋਇਆ। ਘੇਰੇ ਤੋਂ ਬਾਅਦ ਅਸੀਂ ਇਹਦੀਆਂ ਸਲੀਵਸ ਕੀਤੀਆਂ ਹੋਈਆਂ ਨੇ। ਦੇਖੋ, ਇਹ ਇਹਦੀਆਂ ਸਲੀਵਸ ਨੇ। ਜੇਕਰ ਕਿਸੇ ਮੇਰੀ ਭੈਣ ਨੂੰ ਇਸ ਕਲਰ ਦੇ ਵਿੱਚ ਇਹ ਸੂਟ ਹੈ ਜਿਹੜਾ ਤਿਆਰ ਕਰਵਾਉਣਾ ਹੋਵੇ, ਇਸ ਡਿਜ਼ਾਈਨ ਦੇ ਵਿੱਚ ਤਿਆਰ ਕਰਵਾਉਣਾ ਹੋਵੇ, ਤਾਂ ਤੁਸੀਂ ਸਾਨੂੰ instagram ਜਾਂ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਸੂਟ ਹੈ ਜਿਹੜਾ ਤਿਆਰ ਕਰਵਾ ਸਕਦੇ ਹੋ। ਜੇਕਰ ਤੁਸੀਂ ਕਿਸੇ ਹੋਰ ਕਲਰ ਦੇ ਵਿੱਚ ਜਾਂ ਕਿਸੇ ਹੋਰ ਡਿਜ਼ਾਈਨ ਦੇ ਵਿੱਚ ਕੋਈ ਵੀ ਸੂਟ ਹੈ ਜਿਹੜਾ ਸਾਡੇ ਤੋਂ ਤਿਆਰ ਕਰਵਾਉਣਾ ਹੈ, ਤਾਂ ਤੁਸੀਂ ਸਾਨੂੰ WhatsApp ਦੇ ਰਾਹੀਂ ਮੈਸੇਜ ਕਰਕੇ ਕੋਈ ਵੀ ਡਿਜ਼ਾਈਨ ਸਕਰੀਨਸ਼ਾਟ ਭੇਜ ਕੇ ਸਾਡੇ ਤੋਂ ਕੋਈ ਵੀ ਡਿਜ਼ਾਈਨ ਹੈ ਜਿਹੜਾ ਤਿਆਰ ਕਰਵਾ ਸਕਦੇ ਹੋ। ਇਹ ਡਿਜ਼ਾਈਨ ਤੁਸੀਂ ਕਿਸੇ ਵੀ ਕਲਰ, ਕਿਸੇ ਵੀ ਫੈਬਰਿਕ ਤੇ ਤਿਆਰ ਕਰਵਾ ਸਕਦੇ ਹੋ। ਹੁਣ ਜਿਵੇਂ ਇਹ ਕਿਸੇ ਮੇਰੀ ਭੈਣ ਨੇ ਇਹ ਕਲਰ ਦੇ ਉੱਤੇ ਇਹ ਡਿਜ਼ਾਈਨ ਹੈ ਜਿਹੜਾ ਰੈਡੀ ਕਰਵਾ ਤਿਆਰ ਕਰਵਾਇਆ ਸੀ ਸਾਡੇ ਤੋਂ। ਇਹ ਅਸੀਂ ਮੇਰੀ ਭੈਣ ਦੇ ਲਈ ਇਹ ਸੂਟ ਹੈ ਜਿਹੜਾ ਤਿਆਰ ਕੀਤਾ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜੋ ਵੀ ਅਸੀਂ ਕੋਈ ਵੀ ਸੂਟ ਹੈ ਜਿਹੜਾ ਤਿਆਰ ਕਰਦੇ ਹਾਂ, ਉਸ ਦੀ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ, ਪੂਰੀ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਕੋਈ ਵੀ ਵੀਡੀਓਜ਼ ਹੈ, ਵੀ ਕੋਈ ਵੀ ਸੂਟ ਹੈ, ਉਹਦੀ ਹਰ ਇੱਕ ਸੂਟ ਦੀ ਜਿਹੜੀ ਵੀਡੀਓਜ਼ ਹੈ ਬਣਾਈਏ ਅਸੀਂ, video ਬਣਾ ਕੇ ਉਹ ਤੁਹਾਡੇ ਸਾਹਮਣੇ ਵੀ ਅਸੀਂ ਸੂਟ ਨੂੰ ਲੈ ਕੇ ਆਈਏ ਵੀ ਜਿਹੜੀਆਂ ਮੇਰੀਆਂ ਭੈਣਾਂ ਨੇ ਸਾਡੇ ਕੋਲੋਂ ਇਹ ਇਸ ਤਰ੍ਹਾਂ ਦੇ ਸੂਟ ਹੈ ਜਿਹੜੇ ਤਿਆਰ ਕਰਵਾ ਰਹੀਆਂ ਨੇ। ਅਸੀਂ ਤੁਹਾਨੂੰ ਜੋ ਵੀ ਡਿਜ਼ਾਈਨ ਹੈ ਜਿਹੜਾ ਤੁਹਾਡੇ ਸਾਹਮਣੇ ਅਸੀਂ ਕੋਈ ਕਢਾਈ ਵਾਲਾ ਸੂਟ ਹੈ, ਚਾਹੇ ਉਹ ਪੇਂਟਿੰਗ ਵਾਲਾ ਸੂਟ ਹੈ, ਚਾਹੇ ਉਹ ਜਰੀ ਵਰਕ ਹੈ, ਚਾਹੇ ਉਹ ਆਰੀ ਵਰਕ ਹੈ, ਕੋਈ ਵੀ ਡਿਜ਼ਾਈਨ ਤੁਹਾਡੇ ਸਾਹਮਣੇ ਅਸੀਂ video ਰਾਹੀਂ ਲੈ ਕੇ ਆਉਂਦੇ ਹਾਂ, ਉਹ ਅਸੀਂ ਮੇਰੀਆਂ ਭੈਣਾਂ ਦੇ ਸੂਟ ਹੈ ਜਿਹੜੇ ਸਾਡੇ ਤੋਂ ਜਿਹੜੀਆਂ ਮੇਰੀਆਂ ਭੈਣਾਂ ਪੂਰੇ ਇੰਡੀਆ ਦੇ ਵਿੱਚ ਲਾ ਲਓ, ਚਾਹੇ ਫੋਰਨ ਕੰਟਰੀਜ਼ ਦੇ ਵਿੱਚ ਲਾ ਲਓ, ਸਾਡੇ ਤੋਂ ਔਡਰ ਕਰਕੇ ਮੰਗਵਾ ਰਹੀਆਂ ਨੇ, ਉਹ ਅਸੀਂ ਤੁਹਾਨੂੰ video ਦੇ ਰਾਹੀਂ ਦਿਖਾਉਂਦੇ ਹੁੰਦੇ ਹਾਂ, ਤਾਂ ਕਿ ਕੋਈ ਹੋਰ ਮੇਰੀ ਭੈਣ ਨੂੰ ਇਹ ਡਿਜ਼ਾਈਨ ਜਾਂ ਇਹ ਕਲਰ ਦਾ ਸੂਟ ਪਸੰਦ ਹੋਵੇ ਤਾਂ ਸਾਨੂੰ ਉਹ ਮੈਸੇਜ ਕਰਕੇ ਜਾਂ ਇਸ ਡਿਜ਼ਾਈਨ ਦਾ ਸਕਰੀਨਸ਼ਾਟ ਭੇਜ ਕੇ ਸਾਡੇ ਤੋਂ ਇਸ ਡਿਜ਼ਾਈਨ ਦਾ ਸਕਰੀਨਸ਼ਾਟ ਭੇਜ ਕੇ ਜਿਹੜਾ ਸੂਟ ਹੈ ਤਿਆਰ ਕਰਵਾ ਸਕਦੀਆਂ ਨੇ। ਇਸ ਲਈ ਸਾਡੀਆਂ ਰੋਜ਼ਾਨਾ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ instagram ਨੂੰ ਫੋਲੋ ਕਰੋ, ਫੇਸਬੁੱਕ ਨੂੰ ਫੋਲੋ ਕਰੋ, YouTube ਨੂੰ ਸਬਸਕ੍ਰਾਈਬ ਕਰੋ। ਧੰਨਵਾਦ।